ਸਰ ਕੁਲਵੰਤ ਸਿੰਘ ਪ੍ਰਸ਼ਨ ਨੰਬਰ 1420 ਸਰਦਾਰ ਤਰਨਪ੍ਰੀਤ ਸਿੰਘ ਸੌਂਦ ਕਿਰਤ ਮੰਤਰੀ ਜਵਾਬ ਦੇਣਗੇ ਮਾਨਯੋਗ ਸਪੀਕਰ ਸਾਹਿਬ ਤੁਹਾਡੇ ਮਾਧਿਅਮ ਨਾਲ ਮਾਨਯੋਗ ਮੈਂਬਰ ਸਾਹਿਬ ਦਾ ਸਵਾਲ ਹੈ ਕਿ ਕੀ ਕਿਰਤ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਲਗਾਤਾਰ ਵਧ ਰਹੀ ਮਹਿੰਗਾਈ ਨੂੰ ਦੇਖਦੇ ਹੋਏ ਪੰਜਾਬ ਵਿੱਚ ਘਟੋ ਘਟ ਉਜਰਤਾ ਵਿੱਚ ਵਾਧਾ ਕਰਨ ਦੀ ਕੋਈ ਤਜਵੀਜ਼ ਸਰਕਾਰ ਦੇ ਵਿਚਾਰ ਅਧੀਨ ਹੈ ਜੇਕਰ ਹਾਂ ਤਾਂ ਇਸ ਨੂੰ ਅਮਲੀ ਰੂਪ ਕਦੋਂ ਤੱਕ ਦਿੱਤਾ ਜਾਵੇਗਾ ਵੇਰਵੇ ਸਹਿਤ ਦੱਸਿਆ ਜਾਵੇ ਇਹਦਾ ਉੱਤਰ ਹੈ ਜੀ ਹਾਂ ਘਟੋ ਘਟ ਉਜਰਤਾ ਵਿੱਚ ਵਾਧਾ ਕਰਨ ਦੀ ਤਜਵੀਜ਼ ਕਿਰਤ ਵਿਭਾਗ ਦੇ ਵਿਚਾਰ ਅਧੀਨ ਹੈ ਜੀ ਕਟੋ-ਕਟ ਉਜਰਤਾ ਨੂੰ ਦੋ ਤਰੀਕਿਆਂ ਨਾਲ ਵਧਾਈਆਂ ਜਾਂਦੀਆਂ ਹਨ ਇੱਕ ਤਰੀਕਾ ਹੈ ਕਿ ਕਟੋ-ਕਟ ਉਜਰਤਾ ਦੀ ਵਿਵਸਥਾ ਅਡਜਸਟਮੈਂਟ ਕੰਜ਼ਿਊਮਰ ਪ੍ਰਾਈਸ ਇੰਡੈਕਸ ਵਿੱਚ ਹੋਏ ਵਾਧੇ ਅਨੁਸਾਰ ਸਾਲ ਵਿੱਚ ਦੋ ਵਾਰ 1 ਮਾਰਚ ਨੂੰ ਤੇ 1 ਸਤੰਬਰ ਨੂੰ ਤੋਂ ਕੀਤੀ ਜਾਂਦੀ ਹੈ ਇਸ ਮੁਤਾਬਕ ਆਖਰੀ ਵਾਧਾ ਜੋ ਹੋਇਆ ਉਹ 1 9 2024 ਨੂੰ ਹੋਇਆ ਸੀ ਅਤੇ ਅਗਲਾ ਵਾਧਾ ਮਿਤੀ 1/3/2025 ਤੋਂ ਆਉਣ ਵਾਲੇ ਕੁਝ ਹੀ ਦਿਨਾਂ ਵਿੱਚ ਕਰ ਦਿੱਤਾ ਜਾਵੇਗਾ ਤੇ ਦੂਜਾ ਤਰੀਕਾ ਹੈ ਕਿ ਘੱਟੋ ਘੱਟ ਉਜਰਤਾ ਦੇ ਬੇਸ ਰੇਟ ਵਿੱਚ ਵਾਧਾ ਕਰਨਾ ਇਸ ਸੰਬੰਧੀ ਵੀ ਤਜਵੀਜ਼ ਮਹਿਕਮੇ ਦੇ ਵਿਚਾਰ ਅਧੀਨ ਹੈ ਆਸ ਕੀਤੀ ਜਾਂਦੀ ਹੈ ਕਿ ਇਹ ਵਾਧਾ ਇਸ ਸਾਲ ਵਿੱਚ ਹੋ ਜਾਵੇਗਾ ਇਸ ਨਾਲ ਬੇਸ ਸਾਲ 2025 ਹੋ ਜਾਵੇਗਾ ਜੀ ਧੰਨਵਾਦ ਥੈਂਕ ਯੂ ਜੀ ਇਸ ਦਾ ਕੋਈ ਅੰਤਿੰਗ ਜੀ ਕੋਈ ਸਪਲੀਮੈਂਟਰੀ ਹੈ ਤੁਹਾਨੂੰ ਸਪਲੀਮੈਂਟਰੀ ਤਾਂ ਹੈ ਪਰ ਘੰਟੇ ਤੋਂ ਪਹਿਲਾਂ ਹੀ ਸਵਾਲ ਦਾ ਜਵਾਬ ਮਿਲਿਆਗਾ ਕਈ ਵਾਰੀ ਸਪਲੀਮੈਂਟਰੀ ਬਣਾਉਣੀ ਵੀ ਔਖੀ ਹੋ ਜਾਂਦੀ ਆ ਸੋ ਮੇਰੀ ਬੇਨਤੀ ਆ ਵੀ ਥੋੜਾ ਜਿਹਾ ਜੇ ਜਵਾਬ ਟਾਈਮ ਦੇ ਨਾਲ ਦਿੱਤਾ ਜਾ ਸਕੇ ਤਾਂ ਧੰਨਵਾਦੀ ਹੋਵਾਂਗੇ ਥੈਂਕ ਯੂ ਤੇ ਸਪੀਕਰ ਸਾਹਿਬ ਮੈਂ ਤੁਹਾਡੇ ਮਾਧਿਅਮ ਰਾਹੀਂ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਆ ਵੀ ਜਿਹੜੀ ਤਾਂ ਗੱਲ ਇਹਨਾਂ ਨੇ ਕੀਤੀ ਆ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੀ ਜਿਹੜਾ ਹਰ ਸਾਲ ਵੱਧ ਆ ਸਾਲ ਚ ਦੋ ਵਾਰੀ ਵਧਦਾ ਉਹ ਤਾਂ 10 ਰੁਪਏ 5 ਰੁਪਏ ਜਬੀਰ ਵੀ ਹੈ ਮੇਰਾ ਖਿਆਲ ਜੇ 50 ਰੁਪਏ ਵਾਤੇ ਵਾਧ ਹੁੰਦਾ ਹੈ ਗੱਲ ਬੇਸ ਰੇਟ ਦੀ ਹੈ ਵੀ ਬੇਸ ਰੇਟ ਜਿਹੜਾ ਉਹ ਵਧਾਉਣ ਦੀ ਜਿਹੜੀ ਗੱਲ ਕੀਤੀ ਹੈ ਬਈ ਉਹ ਵਿਚਾਰ ਅਧੀਨ ਹੈ ਬਹੁਤ ਬਹੁਤ ਧੰਨਵਾਦ ਲੇਕਿਨ ਬੇਸ ਰੇਟ ਕਿੰਨਾ ਵਧੂਗਾ ਮੈਂ ਮੰਤਰੀ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਪੁੱਛਣਾ ਵੀ ਚਾਹੁੰਦਾ ਤੇ ਧਿਆਨ ਚ ਵੀ ਲੈ ਕੇ ਆਉਣਾ ਚਾਹੁੰਦਾ ਹੈ ਵੀ ਜਿਹੜਾ ਬੇਸ ਰੇਟ ਹੈ ਚੰਡੀਗੜ੍ਹ ਪੰਜਾਬ ਦੇ ਨਾਲੋਂ ਡਬਲ ਨਹੀਂ ਢਾਈ ਹੋਣਾ ਹੈ ਹਮਾਚਲ ਜਿभी ਜ਼ਿਆਦਾ ਹੈ ਔਰ ਹਰਿਆਣੇ ਦੇ ਵਿੱਚ ਵੀ ਜ਼ਿਆਦਾ ਹੈ ਪਿਛਲੀਆਂ ਸਰਕਾਰਾਂ ਨੇ ਮੈਨੂੰ ਨਹੀਂ ਲੱਗਦਾ ਕੋਈ ਇਸ ਗੰਦਬਦਲ ਧਿਆਨ ਦਿੰਦਾ ਹੈ ਹਾਲਾਂਕਿ ਪੰਜਾਬ ਆ ਜਿਹੜਾ ਉਹ ਖੁਸ਼ਹਾਲ ਵੀ ਹੈ ਔਰ ਪੰਜਾਬ ਦੀ ਜਿਹੜੀ ਮਹਿੰਗਾਈ ਦਰ ਆ ਜਿਹੜੀ ਇੰਡੈਕਸ ਦੀ ਮੰਤਰੀ ਜੀ ਗੱਲ ਕਰਦੇ ਨੇ ਤੇ ਉਹ ਵੀ ਪੰਜਾਬ ਦਾ ਜ਼ਿਆਦਾ ਹੁੰਦਾ ਹੈ ਤੇ ਮਹਿੰਗਾਈ ਵੀ ਜ਼ਿਆਦਾ ਤੇ ਇਸ ਕਰਕੇ ਕਿ ਇਹ ਮੈਂ ਇਹ ਸਮਝਦਾ ਵੀ ਜਿਹੜਾ بیس ਰੇਟ ਇਹਨਾਂ ਨੇ ਵਧਾਉਣ ਦੀ ਗੱਲ ਕੀਤੀ ਆ ਮੈਂ ਧੰਨਵਾਦ ਆਇਆ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਵੀ ਕੀ ਆਪਾਂ ਚੰਡੀਗੜ੍ਹ ਦੇ ਮੁਕਾਬਲੇ ਕਿ ਸਾਡੀ ਰਾਜਧਾਨੀ ਆ ਤੇ ਚੰਡੀਗੜ੍ਹ ਦੇ ਮੁਕਾਬਲੇ ਵਧਾਓਗੇ ਕਿ ਜੇ ਉਹੀ ਦਾਖਵੀ ਇਹ ਵਧਾ ਕੇ ਆਪਣਾ ਮਸਲਾ ਜਿਹੜਾ ਹੱਲ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ ਨੰਬਰ 1 ਨੰਬਰ ਦੂਜਾ ਸਵਾਲ ਇਹ ਆ ਵੀ ਚਾਰ categories ਨੇ ਇਹਦੇ ਵਿੱਚ ਟੋਟਲ ਨੇ ਜਿਹੜੀਆਂ ਜਿਹਦੇ ਵਿੱਚ ਜਿਹੜੇ ਮਿਨੀਮਮ ਰੇਟ ਫਿਕਸ ਕੀਤੇ ਹੋਏ ਨੇ ਤੇ ਉਹ ਚਾਰਾਂ categories ਦੇ ਵਿੱਚ ਇੱਕ ਬਹੁਤ ਜ਼ਰੂਰੀ category ਉਹ ਹੈਗੀ ਸਫਾਈ ਸੇਵਕ ਸਫਾਈ ਸੇਵਕਾਂ ਦਾ ਕੰਮ ਜਿਹੜਾ ਸਭ ਤੋਂ ਜ਼ਿਆਦਾ ਔਖਾ ਹੈ ਸਭ ਤੋਂ ਜ਼ਿਆਦਾ ਮੁਸ਼ਕਿਲ ਹੈ ਔਰ ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਸਪੀਕਰ ਸਾਹਿਬ ਵੀ ਜਿਹੜਾ ਸਰਵੇ ਹੋਇਆ ਵੀ ਕਿੰਨੇ ਕਿਹੜੀ category ਵਿੱਚੋਂ ਬੰਦੇ ਘੱਟ ਉਮਰ 'ਚ ਮਰਦੇ ਨੇ ਉਸ ਸਰਵੇ ਦੇ ਵਿੱਚ ਬਕਾਇਦਾ ਤੌਰ ਤੇ ਸਫਾਈ ਸੇਵਕ ਨੇ ਜਿਹੜੇ ਉਹਨਾਂ ਦੀ ਗਿਣਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਤੇ ਪਰਸੈਂਟੇਜ ਬਹੁਤ ਜ਼ਿਆਦਾ ਹੈ ਉਹਨਾਂ ਨੂੰ ਮਰਨ ਵਾਲਾ ਦੀ 58 ਸਾਲ ਤੋਂ ਪਹਿਲਾਂ ਹੀ ਰਿਟਾਇਰਮੈਂਟ ਹੋਣ ਤੋਂ ਪਹਿਲਾਂ ਉਹਦੀ ਮੌਤ ਹੋ ਜਾਂਦੀ ਹੈ ਕਿਉਂਕਿ ਉਹਦਾ ਕੰਮ ਬਹੁਤ ਔਖਾ ਧੂੜ ਵਕਦੇ ਨੇ ਔਰ ਉਹਨਾਂ ਨੂੰ ਬਿਮਾਰੀਆਂ ਨੇ ਜਿਹੜੀਆਂ ਉਹ ਵੀ ਜ਼ਿਆਦਾ ਲੱਗਦੀਆਂ ਨੇ ਲੇਕਿਨ ਉਹਨਾਂ ਦੀ ਚਾਰੇ categories ਦੇ ਵਿੱਚੋਂ ਜਿਹੜਾ ਰੇਟ ਹੈ ਉਹ ਘੱਟ ਹੈ ਸੋ ਮੇਰੀ ਬੇਨਤੀ ਇਹ ਹੈ ਵੀ ਚਾਰਾਂ categories ਦੇ ਵਧਾਏ ਜਾਣ ਤੇ ਨਾਲ ਹੀ ਜਿਹੜੇ ਸਫਾਈ ਸੇਵਕ ਨੇ ਸਫਾਈ ਸੇਵਕ ਕਈ ਵਾਰੀ ਸਿਵਰੇ ਦਾ ਕੰਮ ਕਰਦੇ ਕਰਦੇ ਮਰ ਵੀ ਜਾਂਦੇ ਨੇ ਔਰ ਉਹਨਾਂ ਨੂੰ ਕੋਈ ਮੁਆਵਜ਼ਾ ਵੀ ਨਹੀਂ ਮਿਲਦਾ ਕਿਉਂਕਿ ਉਹ ਕੰਟਰੈਕਟ ਰੇਟ ਤੇ ਲੱਗੇ ਹੁੰਦੇ ਨੇ ਸੋ ਇਸ ਕਰਕੇ ਮੇਰੀ ਬੇਨਤੀ ਇਹ ਹੈ ਵੀ ਜਦੋਂ ਆਪਾਂ ਬੇਸ ਰੇਟ ਵਧਾਈਏ ਇੱਕ ਤਾਂ ਆਪਾਂ ਇਹ ਧਿਆਨ ਰੱਖੀਏ ਵੀ ਗਵਾਂਧੀ ਸੂਬੇ ਦਾ ਕੀ ਕੀ ਰੇਟ ਹੈ ਉਹਦੇ ਮੁਤਾਬਕ ਤੋਂ ਵਾਧੇ ਵਧਾਉਣਾ ਚਾਹੀਦਾ ਹੈ ਘੱਟ ਨਹੀਂ ਹੋਣਾ ਚਾਹੀਦਾ ਔਰ ਦੂਸਰੀ ਸਰ ਗੱਲ ਇਹ ਹੈ ਵੀ ਜਿਹੜਾ ਕੈਟਾਗਰੀਜ਼ ਨੇ ਉਹ ਚਾਰਾਂ ਨੂੰ ਬਰਾਬਰ ਕਰ ਦਿੱਤਾ ਜਾਵੇ ਤਾਂ ਕਿ ਕੋਈ ਇਹ ਨਾ ਲੱਗੇ ਵੀ ਸਾਡਾ ਘਾਟਾ ਜਾਂ ਵੱਧਾ ਔਰ ਸਫਾਈ ਸੇਵਕਾਂ ਨੂੰ ਵੀ ਇਹ ਲੱਗੇ ਵੀ ਜਿੰਨਾ ਕ ਅਸੀਂ ਕੰਮ ਕਰਦੇ ਆ ਉਹਦੇ ਇਵੇਂ ਦੇ ਵਿੱਚ ਸਾਨੂੰ ਕੋਈ ਨਾ ਕੁਝ ਮਿਲਦਾ ਇਹ ਮੈਂ ਬੇਨਤੀ ਕਰਨੀ ਆ ਤੇ ਮੈਂ ਪੁੱਛਣਾ ਹੈ ਜੀ ਵੀ ਹੁਣ ਮੰਤਰੀ ਇਹ ਕਰਨਗੇ ਜਾਂ ਨਹੀਂ ਕਰਨਗੇ ਜੀ ਮੰਤਰੀ ਜੀ ਦੇਖੋ ਸਰਕਾਰ ਲੈਂਦਾ ਹੈ ਜਿਹੜਾ ਬੇਸ ਰੇਟ ਵਧਾਉਣਾ ਹੈ ਉਹ ਇੱਕ ਸਰਕਾਰ ਦਾ ਕੋਲੈਟਰਲ ਫੈਸਲਾ ਹੈ ਅਸੀਂ 100% ਸਾਡੇ ਵਿਚਾਰ ਅਧੀਨ ਹੈ ਔਰ ਅਸੀਂ ਪ੍ਰੋਮਿਸ ਕਰਦੇ ਆਂ ਕਿ ਹੈਂਡਸਮ ਅਮਾਉਂਟ ਦੇ ਵਿੱਚ ਬੇਸ ਰੇਟ ਵਧੂਗਾ ਪਹਿਲੀ ਇੱਕ ਗੱਲ ਦੂਜੀ ਗੱਲ ਦੂਜੀ ਗੱਲ ਇਹ ਹੈ ਕਿ ਮਾਨਯੋਗ ਮੈਂਬਰ ਸਾਹਿਬ ਨੇ ਕਿਹਾ ਵੀ ਚਾਰ ਕੈਟਾਗਰੀਆਂ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਚਾਰ ਨਹੀਂ ਕੈਟਾਗਰੀਆਂ ਟੋਟਲ 8 ਨੇ